ਕੱਤਕ ਦੀ ਪੁੰਨਿਆ ਤੇ ਜਿਸ ਘਰ 'ਚ ਖਾਧੀਆਂ ਜਾਂਦੀਆਂ ਹਨ ਇਹ ਦੋ ਚੀਜ਼ਾਂ, ਭੱਜੀ ਆਉਂਦੀ ਹੈ ਮਾਤਾ ਲਕਸ਼ਮੀ। ਦੋਸਤੋ, ਹਿੰਦੂ ਧਰਮ 'ਚ ਕੱਤਕ ਦਾ ਮਹੀਨਾ ਬਹੁਤ ਖਾਸ ਹੁੰਦਾ ਹੈ। ਇਸ ਮਹੀਨੇ ਨੂੰ ਬੇਹੱਦ ਸ਼ੁਭ ਮੰਨਿਆ ਜਾਂਦਾ ਹੈ। ਇਸ ਮਹੀਨੇ 'ਚ ਕਈ ਖਾਸ ਵਰਤ ਤੇ ਤਿਉਹਾਰ ਆਉਂਦੇ ਨੇ। ਕੱਤਕ ਮਹੀਨੇ 'ਚ ਹੀ ਭਗਵਾਨ ਵਿਸ਼ਨੂੰ ਚਾਰ ਮਹੀਨਿਆਂ ਬਾਅਦ ਭਾਵ ਦੇਵ ਉਠਣੀ ਏਕਾਦਸ਼ੀ ਦੇ ਯੋਗ ਨਿਦਰਾ ਤੋਂ ਜਾਗਦੇ ਹਨ। ਇਸ ਤੋਂ ਬਾਅਦ ਸ਼ੁਭ ਮੰਗਲ ਕੰਮਾਂ ਦੀ ਸ਼ੁਰੂਆਤ ਹੁੰਦੀ ਹੈ। ਕੱਤਕ ਮਹੀਨੇ ਦੇ ਆਖਰੀ ਦਿਨ ਕੱਤਕ ਦੀ ਪੁੰਨਿਆ ਆਉਂਦੀ ਹੈ। ਇਹ ਕੱਤਕ ਮਹੀਨੇ ਦਾ ਆਖਰੀ ਦਿਨ ਹੁੰਦਾ ਹੈ। ਕੱਤਕ ਪੁੰਨਿਆ ਨੂੰ ਹਿੰਦੂ ਧਰਮ 'ਚ ਬਹੁਤ ਹੀ ਖਾਸ ਮੰਨਿਆ ਜਾਂਦਾ ਹੈ। ਇਹ ਪੁੰਨਿਆ ਆਪਣੇ ਆਪ 'ਚ ਹੀ ਅਲੱਗ ਮਹੱਤਵ ਰੱਖਦੀ ਹੈ। ਕੱਤਕ ਦੀ ਪੁੰਨਿਆ ਦੇ ਦਿਨ ਦੇਵ Diwali ਤੇ ਗੁਰੂ ਨਾਨਕ ਜਯੰਤੀ ਵੀ ਮਨਾਈ ਜਾਂਦੀ ਹੈ। ਇਸ ਲਈ ਧਾਰਮਿਕ ਤੇ ਅਧਿਆਤਮਿਕ ਦੋਵਾਂ ਹੀ ਰੂਪਾਂ 'ਚ ਕੱਤਕ ਦੀ ਪੁੰਨਿਆ ਦਾ ਖਾਸ ਮਹੱਤਵ ਹੁੰਦਾ ਹੈ। ਇਸ ਸ਼ੁਭ ਦਿਨ ਤੇ ਬਹੁਤ ਵੱਡੀ ਗਿਣਤੀ ਵਿੱਚ ਲੋਕ ਪਵਿੱਤਰ ਨਦੀਆਂ ਤੇ ਜਾ ਕੇ ਇਸ਼ਨਾਨ ਕਰਦੇ ਹਨ ਤੇ ਆਪਣੇ ਅਨੁਸਾਰ ਦਾਨ ਵੀ ਕਰਦੇ ਹਨ। ਇਸ ਦਿਨ ਪੂਜਾ ਤੇ ਦੀਪ ਦਾਨ ਵਰਗੇ ਕਾਰਜ ਵੀ ਕੀਤੇ ਜਾਂਦੇ ਹਨ। ਇਸ ਸਭ ਕਰਨ ਨਾਲ ਭਗਵਾਨ ਹਰੀ ਵਿਸ਼ਨੂੰ ਬੜੇ ਖੁਸ਼ ਹੁੰਦੇ ਹਨ ਤੇ ਸਾਧਕ ਤੇ ਆਪਣੀ ਕਿਰਪਾ ਦ੍ਰਿਸ਼ਟੀ ਬਣਾਏ ਰੱਖਦੇ ਹਨ। ਇਸ ਤੋਂ ਇਲਾਵਾ ਸ਼ਾਸਤਰਾਂ 'ਚ ਕੁਝ ਇਹੋ ਜਿਹੀਆਂ ਚੀਜ਼ਾਂ ਦਾ ਵਰਣਨ ਕੀਤਾ ਗਿਆ ਹੈ, ਜਿਨ੍ਹਾਂ ਚੀਜ਼ਾਂ ਦਾ ਭੋਗ ਜੇਕਰ ਤੁਸੀਂ ਮਾਤਾ ਲਕਸ਼ਮੀ ਤੇ ਭਗਵਾਨ ਵਿਸ਼ਨੂੰ ਨੂੰ ਲਵਾਉਂਦੇ ਹੋ, ਖੁਦ ਵੀ ਉਹਨਾਂ ਚੀਜ਼ਾਂ ਦਾ ਸੇਵਨ ਕਰਦੇ ਹੋ, ਤਾਂ ਤੁਹਾਨੂੰ ਭਗਵਾਨ ਸ਼੍ਰੀ ਹਰੀ ਵਿਸ਼ਨੂੰ ਤੇ ਮਾਤਾ ਲਕਸ਼ਮੀ ਦੀ ਕਿਰਪਾ ਪ੍ਰਾਪਤ ਹੁੰਦੀ ਹੈ। ਇਸ ਤੋਂ ਇਲਾਵਾ ਭਗਵਾਨ ਸ਼੍ਰੀ ਹਰੀ ਵਿਸ਼ਨੂੰ ਤੇ ਮਾਤਾ ਲਕਸ਼ਮੀ ਦੇ ਆਸ਼ੀਰਵਾਦ ਨਾਲ ਤੁਹਾਡੇ ਅੰਨ ਤੇ ਧਨ ਦੇ ਭੰਡਾਰ ਭਰ ਜਾਂਦੇ ਹਨ। ਤੁਹਾਨੂੰ ਜ਼ਿੰਦਗੀ ਵਿੱਚ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਤੁਹਾਡੇ ਰੁਕੇ ਹੋਏ ਕੰਮ ਵੀ ਬਿਨਾਂ ਕਿਸੇ ਅੜਿੱਕੇ ਦੇ ਪੂਰੇ ਹੋ ਜਾਂਦੇ ਹਨ ਤੇ ਤੁਹਾਨੂੰ ਹਰੇਕ ਕੰਮ ਵਿੱਚ ਸਫਲਤਾ ਮਿਲਦੀ ਹੈ। ਪਰ ਸ਼ਾਸਤਰਾਂ 'ਚ ਕੁਝ ਇਹੋ ਜਿਹੀਆਂ ਚੀਜ਼ਾਂ ਦਾ ਵੀ ਵਰਣਨ ਕੀਤਾ ਗਿਆ ਹੈ, ਜਿਨ੍ਹਾਂ ਚੀਜ਼ਾਂ ਦਾ ਸੇਵਨ ਕੱਤਕ ਦੀ ਪੁੰਨਿਆ ਤੇ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਤੁਹਾਡੇ ਬਣੇ ਬਣਾਏ ਕੰਮ ਵੀ ਵਿਗੜ ਸਕਦੇ ਹਨ ਤੇ ਤੁਹਾਨੂੰ ਮਾਤਾ ਲਕਸ਼ਮੀ ਦੇ ਗੁੱਸੇ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਸ ਨਾਲ ਤੁਹਾਡਾ ਜੀਵਨ ਦੁਰਭਾਗ ਵਿੱਚ ਬਦਲ ਸਕਦਾ ਹੈ। ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਦੱਸਾਂਗਾ ਕਿ ਇਸ ਸਾਲ ਦੋ ਹਜ਼ਾਰ ਚੌਵੀ ਵਿੱਚ ਕੱਤਕ ਮਹੀਨੇ ਦੀ ਪੁੰਨਿਆ ਕਦੋਂ ਹੈ, ਦਾਨ ਤੇ ਇਸ਼ਨਾਨ ਕਰਨ ਦਾ ਸ਼ੁਭ ਮਹੂਰਤ ਕੀ ਹੈ, ਇਸ ਦਾ ਕੀ ਮਹੱਤਵ ਹੈ। ਇਸ ਤੋਂ ਇਲਾਵਾ ਕੱਤਕ ਦੀ ਪੁੰਨਿਆ ਤੇ ਮਾਤਾ ਲਕਸ਼ਮੀ ਤੇ ਭਗਵਾਨ ਵਿਸ਼ਨੂੰ ਨੂੰ ਕਿੰਨਾਂ ਚੀਜ਼ਾਂ ਦਾ ਭੋਗ ਲਗਾਉਣਾ ਚਾਹੀਦਾ ਹੈ, ਇਸ ਦਿਨ ਕਿੰਨਾਂ ਚੀਜ਼ਾਂ ਦਾ ਬਿਲਕੁਲ ਵੀ ਸੇਵਨ ਨਹੀਂ ਕਰਨਾ ਚਾਹੀਦਾ।
ਇਸ ਵੀਡੀਓ 'ਚ ਤੁਹਾਨੂੰ ਕੱਤਕ ਦੀ ਪੁੰਨਿਆ ਬਾਰੇ ਸਾਰੀ ਜਾਣਕਾਰੀ ਮਿਲੇਗੀ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਕੋਈ ਹੋਰ ਵੀਡੀਓ ਦੇਖਣ ਦੀ ਜ਼ਰੂਰਤ ਨਹੀਂ ਪਵੇਗੀ। ਇਸ ਲਈ ਜੇਕਰ ਤੁਸੀਂ ਚਾਹੁੰਦੇ ਹੋ ਕਿ ਭਗਵਾਨ ਹਰੀ ਵਿਸ਼ਨੂ ਤੇ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ, ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਤੇ ਜੈ ਹਰੀ ਵਿਸ਼ਨੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ। ਤਾਂ ਚਲੋ ਦੋਸਤੋ, ਸਭ ਤੋਂ ਪਹਿਲਾਂ ਜਾਣਦੇ ਹਾਂ ਕਿ ਇਸ ਸਾਲ ਦੋ ਹਜ਼ਾਰ ਚੌਵੀ ਵਿੱਚ ਕੱਤਕ ਦੀ ਪੁੰਨਿਆ ਕਦੋਂ ਹੈ ਤੇ ਸ਼ੁਭ ਮਹੂਰਤ ਕੀ ਹੈ। ਹਿੰਦੂ ਕੈਲੰਡਰ ਅਨੁਸਾਰ ਇਸ ਸਾਲ ਕੱਤਕ ਮਹੀਨੇ ਦੇ ਸ਼ੁਕਲ ਪੱਖ ਦੀ ਪੁੰਨਿਆ ਮਿਤੀ ਪੰਦਰਾਂ ਨਵੰਬਰ ਸ਼ੁੱਕਰਵਾਰ ਨੂੰ ਸਵੇਰੇ ਛੇ ਵੱਜ ਕੇ ਉੱਨੀ ਮਿੰਟ ਤੇ ਸ਼ੁਰੂ ਹੋ ਜਾਵੇਗੀ। ਇਹ ਮਿਤੀ ਸੋਲਾਂ ਨਵੰਬਰ ਦਿਨ ਸ਼ਨੀਵਾਰ ਨੂੰ ਸਵੇਰੇ ਦੋ ਵੱਜ ਕੇ ਅਠਵੰਜਾ ਮਿੰਟ ਤੱਕ ਰਹੇਗੀ। ਇਸ ਸਾਲ ਪੰਦਰਾਂ ਨਵੰਬਰ ਸ਼ੁੱਕਰਵਾਰ ਨੂੰ ਕੱਤਕ ਦੀ ਪੁੰਨਿਆ ਮਨਾਈ ਜਾਵੇਗੀ। ਇਸ ਤੋਂ ਇਲਾਵਾ ਕੱਤਕ ਦੀ ਪੁੰਨਿਆ ਦੇ ਸ਼ੁਭ ਮਹੂਰਤ ਦੀ ਗੱਲ ਕਰੀਏ ਤਾਂ ਪੰਦਰਾਂ ਨਵੰਬਰ ਨੂੰ ਕੱਤਕ ਪੁੰਨਿਆ ਦੇ ਦਿਨ ਸਵੇਰੇ ਚਾਰ ਵੱਜ ਕੇ ਅਠਵੰਜਾ ਮਿੰਟ ਤੋਂ ਇਕਵੰਜਾ ਮਿੰਟ ਤੱਕ ਹੈ। ਕੱਤਕ ਪੁੰਨਿਆ ਦਾ ਸ਼ੁਭ ਸਮਾਂ ਗਿਆਰਾਂ ਵੱਜ ਕੇ ਚੁਤਾਲੀ ਮਿੰਟ ਤੋਂ ਦੁਪਹਿਰੇ ਬਾਰਾਂ ਵੱਜ ਕੇ ਸਤਾਈ ਮਿੰਟ ਤੱਕ ਹੈ। ਇਸ ਤੋਂ ਇਲਾਵਾ ਕੱਤਕ ਪੁੰਨਿਆ ਦੇ ਦਿਨ ਵਿਅਤੀਪਾਤ ਯੋਗ ਰਹੇਗਾ। ਇਹ ਯੋਗ ਸਵੇਰੇ ਸੱਤ ਵੱਜ ਕੇ ਤੀਹ ਮਿੰਟ ਤੱਕ ਹੈ। ਇਸ ਤੋਂ ਬਾਅਦ ਹਰੀਯਾਨ ਯੋਗ ਹੋਵੇਗਾ, ਜੋ ਅਗਲੇ ਦਿਨ ਸੋਲਾਂ ਨਵੰਬਰ ਨੂੰ ਸਵੇਰੇ ਤਿੰਨ ਵੱਜ ਕੇ ਤੇਤੀ ਮਿੰਟ ਤੱਕ ਰਹੇਗਾ। ਨਾਲ ਹੀ ਕੱਤਕ ਪੁੰਨਿਆ ਨੂੰ ਭਰਨੀ ਨਕਸ਼ਤਰ ਸਵੇਰ ਤੋਂ ਲੈ ਕੇ ਰਾਤ ਨੌ ਵੱਜ ਕੇ ਪਚਵੰਜਾ ਮਿੰਟ ਤੱਕ ਹੈ। ਉਸ ਤੋਂ ਬਾਅਦ ਕਾਰਤਿਕ ਨਕਸ਼ਤਰ ਹੈ। ਕੱਤਕ ਦੀ ਪੁੰਨਿਆ ਤੇ ਸੂਰਜ ਸਵੇਰੇ ਛੇ ਵੱਜ ਕੇ ਚਾਲੀ ਮਿੰਟ ਤੇ ਚੜ੍ਹੇਗਾ। ਇਸ ਤੋਂ ਇਲਾਵਾ ਕੱਤਕ ਪੁੰਨਿਆ ਤੇ ਇਸ਼ਨਾਨ ਤੇ ਦਾਨ ਦਾ ਸਭ ਤੋਂ ਚੰਗਾ ਸਮਾਂ ਬ੍ਰਹਮ ਮਹੂਰਤ ਹੈ। ਇਸ ਸਮੇਂ ਇਸ਼ਨਾਨ ਤੋਂ ਬਾਅਦ ਆਪਣੀ ਸਮਰੱਥਾ ਅਨੁਸਾਰ ਦਾਨ ਦੇਣਾ ਚਾਹੀਦਾ ਹੈ। ਜੋ ਲੋਕ ਬ੍ਰਹਮ ਮਹੂਰਤ ਵਿੱਚ ਇਸ਼ਨਾਨ ਨਹੀਂ ਕਰ ਸਕਦੇ, ਉਹ ਸੂਰਜ ਚੜ੍ਹਨ ਤੋਂ ਬਾਅਦ ਇਸ਼ਨਾਨ ਕਰ ਲੈਣ। ਜੇਕਰ ਗੰਗਾ ਇਸ਼ਨਾਨ ਕਰਨ ਨਹੀਂ ਜਾ ਸਕਦੇ ਤਾਂ ਘਰ 'ਚ ਹੀ ਪਾਣੀ 'ਚ ਥੋੜ੍ਹਾ ਜਿਹਾ ਗੰਗਾ ਜਲ ਮਿਲਾ ਕੇ ਇਸ਼ਨਾਨ ਕਰੋ। ਨਾਲ ਹੀ ਕੱਤਕ ਪੁੰਨਿਆ ਤੇ ਇਸ ਵਾਰ ਚੰਦਰਮਾ ਤੇ ਮੰਗਲ ਦੋਨੋਂ ਇੱਕ ਦੂਜੇ ਦੀ ਰਾਸ਼ੀ 'ਚ ਰਹਿਣਗੇ। ਕੱਤਕ ਪੁੰਨਿਆ ਤੇ ਦੇਰ ਰਾਤ ਗਜ ਕੇਸਰੀ ਰਾਜਯੋਗ ਵੀ ਬਣੇਗਾ। ਇਸ ਤੋਂ ਇਲਾਵਾ ਕੱਤਕ ਪੁੰਨਿਆ ਦੇ ਇਸ ਵਾਰ ਤੀਹ ਸਾਲ ਬਾਅਦ ਸ਼ਸ਼ ਰਾਜਯੋਗ ਬਣੇਗਾ, ਕਿਉਂਕਿ ਹੁਣ ਅਗਲੇ ਤੀਹ ਸਾਲ ਬਾਅਦ ਹੀ ਸ਼ਨੀ ਕੁੰਭ ਰਾਸ਼ੀ ਵਿੱਚ ਪ੍ਰਵੇਸ਼ ਕਰੇਗਾ। ਇਸ ਤਰ੍ਹਾਂ ਕੱਤਕ ਪੁੰਨਿਆ ਤੇ ਜੋ ਵੀ ਉਪਾਅ ਤੇ ਦਾਨ ਪੁੰਨ ਦੇ ਕੰਮ ਕਰੋਗੇ ਤਾਂ ਤੁਹਾਨੂੰ ਸੌ ਗੁਣਾ ਜ਼ਿਆਦਾ ਫਲ ਮਿਲੇਗਾ। ਇਸ ਤੋਂ ਇਲਾਵਾ ਕੱਤਕ ਪੁੰਨਿਆ ਦੇ ਮਹੱਤਵ ਬਾਰੇ ਗੱਲ ਕਰੀਏ ਤਾਂ ਕੱਤਕ ਪੁੰਨਿਆ ਨੂੰ ਲੈ ਕੇ ਪੁਰਾਣਿਕ ਕਥਾ ਵੀ ਹੈ। ਮੰਨਿਆ ਜਾਂਦਾ ਹੈ ਕਿ ਭਗਵਾਨ ਸ਼ਿਵ ਨੇ ਤ੍ਰਿਪੁਰਾਸੁਰ ਨਾਂ ਦੇ ਰਾਖਸ਼ ਦਾ ਵਧ ਕੀਤਾ ਸੀ। ਇਸ ਲਈ ਇਸ ਪੁੰਨਿਆ ਨੂੰ ਤ੍ਰਿਪੁਰਾਸੁਰ ਪੁੰਨਿਆ ਵੀ ਕਿਹਾ ਜਾਂਦਾ ਹੈ। ਇਸ ਲਈ ਇਸ ਵਜ੍ਹਾ ਤੋਂ ਹੀ ਇਸ ਦਿਨ ਦੇਵ Diwali ਵੀ ਮਨਾਈ ਜਾਂਦੀ ਹੈ। ਕੱਤਕ ਪੁੰਨਿਆ ਤੱਕ ਭਗਵਾਨ ਵਿਸ਼ਨੂੰ ਮੱਛੀ ਦੇ ਰੂਪ ਵਿੱਚ ਪਾਣੀ ਵਿੱਚ ਵਿਰਾਜਮਾਨ ਰਹਿੰਦੇ ਹਨ। ਇਸ ਲਈ ਕੱਤਕ ਪੁੰਨਿਆ ਤੇ ਪਾਣੀ ਵਿੱਚ ਦੀਵੇ ਵਹਾਉਣ ਦੀ ਬਹੁਤ ਮਾਨਤਾ ਹੈ। ਤਾਂ ਚਲੋ ਹੁਣ ਜਾਣਦੇ ਹਾਂ ਕਿ ਕੱਤਕ ਮਹੀਨੇ ਦੀ ਪੁੰਨਿਆ ਮਿਤੀ ਤੇ ਭਗਵਾਨ ਵਿਸ਼ਨੂੰ ਤੇ ਮਾਤਾ ਲਕਸ਼ਮੀ ਨੂੰ ਕਿੰਨਾ ਚੀਜ਼ਾਂ ਦਾ ਭੋਗ ਲਗਾਉਣਾ ਚਾਹੀਦਾ ਹੈ ਤੇ ਕਿੰਨਾ ਚੀਜ਼ਾਂ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ ਇੱਕ, ਕੇਲੇ ਦਾ ਭੋਗ। ਭਗਵਾਨ ਵਿਸ਼ਨੂੰ ਨੂੰ ਕੇਲੇ ਬਹੁਤ ਪਸੰਦ ਹਨ। ਇਸ ਲਈ ਕੱਤਕ ਪੁੰਨਿਆ ਤੇ ਕੇਲਿਆਂ ਦਾ ਭੋਗ ਜ਼ਰੂਰ ਲਗਾਓ। ਇਸ ਨਾਲ ਧਨ ਵਿੱਚ ਵਾਧਾ ਹੁੰਦਾ ਹੈ ਤੇ ਮੁਸ਼ਕਲਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ। ਇਸ ਤੋਂ ਇਲਾਵਾ ਤੁਹਾਨੂੰ ਕੱਤਕ ਪੁੰਨਿਆ ਤੇ ਕੇਲੇ ਦੇ ਪੌਦੇ ਦੀ ਪੂਜਾ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਕੇਲੇ ਦੇ ਪੌਦੇ ਵਿੱਚ ਭਗਵਾਨ ਸ਼੍ਰੀ ਹਰੀ ਵਿਸ਼ਨੂੰ ਦਾ ਵਾਸ ਹੁੰਦਾ ਹੈ। ਇਸ ਤਰ੍ਹਾਂ ਕਰਨ ਨਾਲ ਸਾਧਕ ਨੂੰ ਭਗਵਾਨ ਹਰੀ ਵਿਸ਼ਨੂੰ ਤੇ ਮਾਤਾ ਲਕਸ਼ਮੀ ਦੀ ਖਾਸ ਕਿਰਪਾ ਪ੍ਰਾਪਤ ਹੁੰਦੀ ਹੈ ਤੇ ਜ਼ਿੰਦਗੀ ਵਿੱਚ ਕਈ ਤਰ੍ਹਾਂ ਦੇ ਸ਼ੁਭ ਫਲਾਂ ਦੀ ਪ੍ਰਾਪਤੀ ਹੁੰਦੀ ਹੈ। ਨੰਬਰ ਦੋ, ਪੰਚ ਅੰਮ੍ਰਿਤ। ਧਾਰਮਿਕ ਮਾਨਤਾ ਅਨੁਸਾਰ ਭਗਵਾਨ ਵਿਸ਼ਨੂੰ ਤੇ ਮਾਤਾ ਲਕਸ਼ਮੀ ਦੀ ਪੂਜਾ 'ਚ ਪੰਚ ਅੰਮ੍ਰਿਤ ਹੋਣਾ ਬੇਹੱਦ ਜ਼ਰੂਰੀ ਹੈ। ਬਿਨਾਂ ਪੰਚ ਅੰਮ੍ਰਿਤ ਦੇ ਭਗਵਾਨ ਵਿਸ਼ਨੂੰ ਨੂੰ ਭੋਗ ਨਹੀਂ ਲਗਾਇਆ ਜਾ ਸਕਦਾ। ਇਸ ਲਈ ਕੱਤਕ ਪੁੰਨਿਆ ਦੇ ਦਿਨ ਭਗਵਾਨ ਹਰੀ ਵਿਸ਼ਨੂੰ ਨੂੰ ਦੁੱਧ, ਘਿਓ, ਸ਼ੱਕਰ, ਸ਼ਹਿਦ ਨਾਲ ਬਣੇ ਪੰਚ ਅੰਮ੍ਰਿਤ ਦਾ ਭੋਗ ਜ਼ਰੂਰ ਲਗਾਓ। ਇਸ ਨਾਲ ਸੁਭਾਗ ਦੀ ਪ੍ਰਾਪਤੀ ਹੁੰਦੀ ਹੈ ਤੇ ਸਾਧਕ ਦੀ ਸੁੱਤੀ ਹੋਈ ਕਿਸਮਤ ਜਾਗ ਉੱਠਦੀ ਹੈ। ਨੰਬਰ ਤਿੰਨ, ਇੱਕ ਗਿਲਾਸ ਦੁੱਧ 'ਚ ਗੁੜ ਮਿਲਾ ਕੇ ਪੀਓ। ਕੱਤਕ ਪੁੰਨਿਆ ਤੇ ਰੋਗ ਪ੍ਰਤੀਰੋਧ ਸਮਰੱਥਾ ਨੂੰ ਮਜ਼ਬੂਤ ਬਣਾਉਣ ਤੇ ਖੁਦ ਨੂੰ ਊਰਜਾਵਾਨ ਬਣਾਏ ਰੱਖਣ ਲਈ ਰੋਜ਼ਾਨਾ ਇੱਕ ਗਿਲਾਸ ਗਰਮ ਦੁੱਧ 'ਚ ਗੁੜ ਮਿਲਾ ਕੇ ਪੀਓ। ਇਸ ਨਾਲ ਤੁਸੀਂ ਮੌਸਮੀ ਬਿਮਾਰੀਆਂ ਦੇ ਸੰਕਰਮਣ ਤੋਂ ਬਚ ਸਕਦੇ ਹੋ ਤੇ ਖੁਦ ਨੂੰ ਊਰਜਾਵਾਨ ਮਹਿਸੂਸ ਕਰੋਗੇ। ਨੰਬਰ ਚਾਰ, ਨਾਰੀਅਲ ਦਾ ਭੋਗ। ਕੱਤਕ ਪੁੰਨਿਆ ਦੇ ਦਿਨ ਮਾਂ ਲਕਸ਼ਮੀ ਨੂੰ ਪਾਣੀ ਵਾਲੇ ਨਾਰੀਅਲ ਦਾ ਭੋਗ ਲਗਾਉਣਾ ਸਭ ਸ਼ੁਭ ਮੰਨਿਆ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਪਾਣੀ ਵਾਲੇ ਨਾਰੀਅਲ ਦਾ ਭੋਗ ਲਗਾਉਣ ਨਾਲ ਘਰ ਤੇ ਆਇਆ ਹੋਇਆ ਹਰ ਤਰ੍ਹਾਂ ਦਾ ਸੰਕਟ ਟਲ ਜਾਂਦਾ ਹੈ। ਨਾਲ ਹੀ ਸਾਧਕ ਨੂੰ ਮਾਂ ਲਕਸ਼ਮੀ ਤੇ ਭਗਵਾਨ ਸ਼੍ਰੀ ਹਰੀ ਵਿਸ਼ਨੂੰ ਦੀ ਕਿਰਪਾ ਪ੍ਰਾਪਤ ਹੁੰਦੀ ਹੈ। ਇਸ ਤੋਂ ਇਲਾਵਾ ਸਾਧਕ ਦੇ ਰੁਕੇ ਹੋਏ ਕੰਮ ਵੀ ਬਿਨਾਂ ਕਿਸੇ ਅੜਿੱਕੇ ਦੇ ਪੂਰੇ ਹੋ ਜਾਂਦੇ ਹਨ।
ਨੰਬਰ ਪੰਜ, ਪਤਾਸਿਆਂ ਦਾ ਭੋਗ। ਦੋਸਤੋ, ਮਾਂ ਲਕਸ਼ਮੀ ਨੂੰ ਪਤਾਸੇ ਕਿੰਨੇ ਪਸੰਦ ਹਨ, ਇਹ ਤਾਂ ਅਸੀਂ ਸਾਰੇ ਜਾਣਦੇ ਹਾਂ ਤੇ ਕੱਤਕ ਪੁੰਨਿਆ ਦੇ ਦਿਨ ਮਾਂ ਲਕਸ਼ਮੀ ਨੂੰ ਇਸ ਦਾ ਭੋਗ ਲਗਾਉਣਾ ਚਾਹੀਦਾ ਹੈ। ਇਸ ਨਾਲ ਤੁਹਾਡੀ ਵਿਆਹੁਤਾ ਜੀਵਨ 'ਚ ਮਧੁਰਤਾ ਆਉਂਦੀ ਹੈ ਤੇ ਪਰਿਵਾਰਿਕ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਨਾਲ ਹੀ ਘਰੋਂ ਕਲੇਸ਼ ਖਤਮ ਹੋ ਜਾਂਦਾ ਹੈ। ਇਸ ਤੋਂ ਇਲਾਵਾ ਘਰ ਵਿੱਚ ਨਕਾਰਾਤਮਕ ਊਰਜਾ ਦਾ ਮਾੜਾ ਪ੍ਰਭਾਵ ਦੂਰ ਹੋ ਜਾਂਦਾ ਹੈ ਤੇ ਘਰ ਵਿੱਚ ਸਕਾਰਾਤਮਕ ਊਰਜਾ ਦਾ ਵਾਸ ਹੋ ਜਾਂਦਾ ਹੈ, ਜਿਸ ਨਾਲ ਘਰ ਵਿੱਚ ਸ਼ਾਂਤੀ ਦਾ ਮਾਹੌਲ ਬਣਿਆ ਰਹਿੰਦਾ ਹੈ। ਨੰਬਰ ਛੇ, ਪਾਨ ਦਾ ਭੋਗ। ਕੱਤਕ ਪੁੰਨਿਆ ਦੇ ਦਿਨ ਮਾਂ ਲਕਸ਼ਮੀ ਨੂੰ ਪਾਨ ਦਾ ਭੋਗ ਜ਼ਰੂਰ ਲਗਾਉਣਾ ਚਾਹੀਦਾ ਹੈ। ਮੰਨਿਆ ਜਾਂਦਾ ਹੈ ਕਿ ਪਾਨ ਦਾ ਭੋਗ ਮਾਤਾ ਲਕਸ਼ਮੀ ਨੂੰ ਲਗਾਉਣ ਨਾਲ ਮਾਤਾ ਲਕਸ਼ਮੀ ਖੁਸ਼ ਹੁੰਦੀ ਹੈ ਤੇ ਘਰ ਵਿੱਚ ਸੁੱਖ ਤੇ ਖੁਸ਼ਹਾਲੀ ਆਉਂਦੀ ਹੈ ਤੇ ਘਰ ਦੀ ਤਰੱਕੀ ਹੁੰਦੀ ਹੈ। ਨੰਬਰ ਸੱਤ, ਖੀਰ। ਮਾਂ ਲਕਸ਼ਮੀ ਤੇ ਭਗਵਾਨ ਹਰੀ ਵਿਸ਼ਨੂ ਜੀ ਨੂੰ ਕੱਤਕ ਪੁੰਨਿਆ ਦੇ ਦਿਨ ਖੀਰ ਜ਼ਰੂਰ ਅਰਪਿਤ ਕਰਨੀ ਚਾਹੀਦੀ ਹੈ। ਇਸ ਨਾਲ ਨਾ ਸਿਰਫ ਮਾਂ ਲਕਸ਼ਮੀ ਖੁਸ਼ ਹੁੰਦੀ ਹੈ, ਸਗੋਂ ਚੰਦਰਮਾ ਦੀ ਸਥਿਤੀ ਵੀ ਕੁੰਡਲੀ ਵਿੱਚ ਮਜ਼ਬੂਤ ਹੁੰਦੀ ਹੈ, ਜਿਸ ਨਾਲ ਮਾਨਸਿਕ ਸ਼ਾਂਤੀ ਮਿਲਦੀ ਹੈ। ਇਸ ਲਈ ਤੁਹਾਨੂੰ ਮਾਤਾ ਲਕਸ਼ਮੀ ਤੇ ਭਗਵਾਨ ਵਿਸ਼ਨੂੰ ਨੂੰ ਕੱਤਕ ਪੁੰਨਿਆ ਤੇ ਖੀਰ ਦਾ ਭੋਗ ਜ਼ਰੂਰ ਲਗਾਉਣਾ ਚਾਹੀਦਾ ਹੈ। ਨੰਬਰ ਅੱਠ, ਸ਼ੰਖ। ਕੱਤਕ ਪੁੰਨਿਆ ਦੇ ਦਿਨ ਮਾਂ ਲਕਸ਼ਮੀ ਨੂੰ ਸ਼ੰਖ ਜ਼ਰੂਰ ਅਰਪਿਤ ਕਰੋ, ਕਿਉਂਕਿ ਸ਼ੰਖ ਨੂੰ ਮਾਂ ਲਕਸ਼ਮੀ ਦਾ ਭਰਾ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਸ਼ੰਖ ਨਾਲ ਨਕਾਰਾਤਮਕ ਊਰਜਾ ਦਾ ਖਾਤਮਾ ਹੁੰਦਾ ਹੈ। ਇਸ ਲਈ ਕੱਤਕ ਪੁੰਨਿਆ ਦੇ ਦਿਨ ਮਾਂ ਲਕਸ਼ਮੀ ਨੂੰ ਸ਼ੰਖ ਅਰਪਿਤ ਕਰਨ ਨਾਲ ਘਰ ਵਿੱਚ ਮੌਜੂਦ ਨਕਾਰਾਤਮਕਤਾ ਦੂਰ ਹੁੰਦੀ ਹੈ ਤੇ ਸਕਾਰਾਤਮਕਤਾ ਵੱਧਦੀ ਹੈ। ਨੰਬਰ ਨੌ, ਕਣਕ ਦੇ ਆਟੇ ਦਾ ਕੜਾਹ। ਕੱਤਕ ਪੁੰਨਿਆ ਦੇ ਦਿਨ ਕਣਕ ਦੇ ਆਟੇ ਦਾ ਕੜਾਹ ਬਣਾਇਆ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਇਸ ਮਹੀਨੇ ਕਣਕ ਦੇ ਕੜਾਹ ਦਾ ਸੇਵਨ ਸੁਰੱਖਿਆ ਕਵਚ ਦਾ ਕੰਮ ਕਰਦਾ ਹੈ, ਗੰਭੀਰ ਬਿਮਾਰੀਆਂ ਦੇ ਸੰਕਰਮਣ ਤੋਂ ਦੂਰ ਰੱਖਦਾ ਹੈ। ਇਸ ਨੂੰ ਬਣਾਉਂਦੇ ਸਮੇਂ ਕਣਕ ਦੇ ਆਟੇ 'ਚ ਇਲਾਇਚੀ ਪਾਊਡਰ, ਘਿਓ, ਖੰਡ ਤੇ ਦਾਖਾਂ ਜ਼ਰੂਰ ਪਾਓ। ਇਹ ਚੀਜ਼ਾਂ ਸਰੀਰ ਨੂੰ ਗਰਮ ਰੱਖਣ ਵਿੱਚ ਮਦਦ ਕਰਦੀਆਂ ਹਨ। ਇਸ ਦਾ ਤੁਸੀਂ ਮਾਂ ਲਕਸ਼ਮੀ ਨੂੰ ਤੇ ਭਗਵਾਨ ਵਿਸ਼ਨੂੰ ਨੂੰ ਭੋਗ ਲਗਾਓ ਤੇ ਖੁਦ ਵੀ ਗ੍ਰਹਿਣ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਜ਼ਿੰਦਗੀ ਵਿੱਚ ਸ਼ੁਭ ਨਤੀਜੇ ਦੇਖਣ ਨੂੰ ਮਿਲ ਸਕਦੇ ਹਨ।
ਨੰਬਰ ਦਸ, ਤੁਲਸੀ ਦੇ ਪੱਤਿਆਂ ਦਾ ਖਾਣੇ ਵਿੱਚ ਪ੍ਰਯੋਗ ਕਰੋ। ਸਨਾਤਨ ਹਿੰਦੂ ਧਰਮ 'ਚ ਤੁਲਸੀ ਦੇ ਪੌਦੇ ਦਾ ਖਾਸ ਮਹੱਤਵ ਹੈ। ਇਸ ਪਵਿੱਤਰ ਮਹੀਨੇ 'ਚ ਤੁਲਸੀ ਦੇ ਪੌਦੇ ਦੀ ਪੂਜਾ ਕੀਤੀ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਤੁਲਸੀ ਦੇ ਪੱਤਿਆਂ ਦਾ ਸੇਵਨ ਕਰਨ ਲਈ ਇੱਕ ਅਲੱਗ ਤੋਂ ਪੌਦਾ ਲਗਾਉਣਾ ਚਾਹੀਦਾ ਹੈ। ਤੁਲਸੀ ਰੋਗ ਪ੍ਰਤੀਰੋਧ ਸਮਰੱਥਾ ਨੂੰ ਮਜ਼ਬੂਤ ਕਰਨ 'ਚ ਮੌਸਮੀ ਬਿਮਾਰੀਆਂ ਤੋਂ ਨਿਜਾਤ ਦਿਵਾਉਂਦਾ ਹੈ। ਇਸ ਤੋਂ ਇਲਾਵਾ ਭਗਵਾਨ ਵਿਸ਼ਨੂੰ ਨੂੰ ਤੁਲਸੀ ਬਹੁਤ ਪਸੰਦ ਹੈ। ਭਗਵਾਨ ਵਿਸ਼ਨੂੰ ਨੂੰ ਭੋਗ ਲਗਾਉਂਦੇ ਸਮੇਂ ਤੁਲਸੀ ਦਾ ਇਸਤੇਮਾਲ ਕਰਨਾ ਨਾ ਭੁੱਲੋ। ਧਾਰਮਿਕ ਸ਼ਾਸਤਰਾਂ ਅਨੁਸਾਰ ਭਗਵਾਨ ਵਿਸ਼ਨੂੰ ਤੁਲਸੀ ਦੇ ਬਿਨਾਂ ਭੋਗ ਗ੍ਰਹਿਣ ਨਹੀਂ ਕਰਦੇ। ਨਾਲ ਹੀ ਭਗਵਾਨ ਦੇ ਭੋਗ 'ਚ ਸਿਰਫ ਸਾਤਵਿਕ ਚੀਜ਼ਾਂ ਦਾ ਹੀ ਪ੍ਰਯੋਗ ਕਰਨਾ ਚਾਹੀਦਾ ਹੈ। ਭੋਗ ਵਿੱਚ ਲਸਣ, ਪਿਆਜ਼ ਦਾ ਪ੍ਰਯੋਗ ਨਾ ਕਰੋ, ਕਿਉਂਕਿ ਇਹ ਸਾਤਵਿਕ ਆਹਾਰ ਨਹੀਂ ਹੈ। ਇਸ ਤੋਂ ਇਲਾਵਾ ਭਗਵਾਨ ਵਿਸ਼ਨੂੰ ਦੇ ਭੋਗ ਵਿੱਚ ਤਿੱਖੀਆਂ ਚੀਜ਼ਾਂ ਦਾ ਇਸਤੇਮਾਲ ਕਰਨ ਤੋਂ ਬਚਣਾ ਚਾਹੀਦਾ ਹੈ। ਭਗਵਾਨ ਵਿਸ਼ਨੂੰ ਨੂੰ ਭੋਗ ਲਗਾਉਣ ਤੋਂ ਬਾਅਦ ਭੋਗ ਨੂੰ ਕੁਝ ਦੇਰ ਪੂਜਾ ਵਾਲੇ ਸਥਾਨ ਤੇ ਹੀ ਰੱਖੋ। ਭੋਗ ਲਗਾਉਣ ਤੋਂ ਬਾਅਦ ਭਗਵਾਨ ਨੂੰ ਪ੍ਰਣਾਮ ਕਰਕੇ ਥੋੜ੍ਹੀ ਦੇਰ ਲਈ ਉੱਥੋਂ ਉੱਠ ਜਾਓ। ਭਗਵਾਨ ਦੇ ਭੋਗ ਨਾਲ ਇੱਕ ਗੜਵੀ ਪਾਣੀ ਦੀ ਵੀ ਰੱਖਣੀ ਚਾਹੀਦੀ ਹੈ। ਇਸ ਤੋਂ ਇਲਾਵਾ ਭਗਵਾਨ ਨੂੰ ਭੋਗ ਲੱਗੇ ਹੋਏ ਭੋਜਨ ਦਾ ਥੋੜ੍ਹਾ ਜਿਹਾ ਹਿੱਸਾ ਕੱਢ ਕੇ ਗਾਂ ਨੂੰ ਜ਼ਰੂਰ ਖਵਾਉਣਾ ਚਾਹੀਦਾ ਹੈ। ਉਸ ਤੋਂ ਬਾਅਦ ਹੀ ਉਸ ਭੋਗ ਨੂੰ ਪ੍ਰਸਾਦ ਦੇ ਤੌਰ ਤੇ ਵੰਡਣਾ ਚਾਹੀਦਾ ਹੈ। ਧਾਰਮਿਕ ਗ੍ਰੰਥਾਂ ਅਨੁਸਾਰ ਗਾਂ ਨੂੰ ਮਾਤਾ ਦਾ ਦਰਜਾ ਦਿੱਤਾ ਜਾਂਦਾ ਹੈ ਤੇ ਗਾਂ ਨੂੰ ਭੋਜਨ ਨਾਲ ਪਿੱਤਰ ਦੋਸ਼ ਤੋਂ ਮੁਕਤੀ ਮਿਲਦੀ ਹੈ। ਤਾਂ ਦੋਸਤੋ, ਇਹ ਸਨ ਉਹ ਚੀਜ਼ਾਂ ਜਿਨ੍ਹਾਂ ਦਾ ਸੇਵਨ ਕੱਤਕ ਪੁੰਨਿਆ ਤੇ ਕਰਨਾ ਚਾਹੀਦਾ ਹੈ ਤੇ ਭਗਵਾਨ ਨੂੰ ਭੋਗ ਲਗਾਉਣ ਨਾਲ ਸੁੱਖ ਸੰਪਤੀ ਤੇ ਧਨ ਦੀ ਪ੍ਰਾਪਤੀ ਹੁੰਦੀ ਹੈ। ਆਓ ਹੁਣ ਜਾਣਦੇ ਹਾਂ ਕੱਤਕ ਪੁੰਨਿਆ ਤੇ ਕਿਹੜੀਆਂ ਚੀਜ਼ਾਂ ਦਾ ਸੇਵਨ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਨੰਬਰ ਇੱਕ, ਕਰੇਲੇ। ਕੱਤਕ ਪੁੰਨਿਆ ਤੇ ਕਰੇਲੇ ਦਾ ਸੇਵਨ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਮੰਨਿਆ ਜਾਂਦਾ ਹੈ ਕਿ ਕਰੇਲਾ ਪੱਕਦਾ ਹੈ ਤਾਂ ਕਈ ਵਾਰ ਜ਼ਿਆਦਾ ਪੱਕਣ ਕਾਰਨ ਇਸਦੇ ਬੀਜਾਂ ਵਿੱਚ ਬੈਕਟੀਰੀਆ ਪੈਦਾ ਹੋ ਜਾਂਦੇ ਹਨ ਤੇ ਕਰੇਲੇ ਨੂੰ ਖਾਣ ਨਾਲ ਫੂਡ ਪੋਇਜ਼ਨਿੰਗ ਤੇ ਦੂਜੀਆਂ ਬਿਮਾਰੀਆਂ ਦਾ ਖਤਰਾ ਰਹਿੰਦਾ ਹੈ। ਤੇ ਕੱਤਕ ਪੁੰਨਿਆ 'ਚ ਭੁੱਲ ਕੇ ਵੀ ਕਰੇਲੇ ਦਾ ਸੇਵਨ ਨਾ ਕਰੋ, ਨਹੀਂ ਤਾਂ ਤੁਹਾਨੂੰ ਸ਼ੁਭ ਨਤੀਜਿਆਂ ਦੀ ਜਗ੍ਹਾ ਅਸ਼ੁਭ ਨਤੀਜੇ ਦੇਖਣ ਨੂੰ ਮਿਲ ਸਕਦੇ ਹਨ। ਨੰਬਰ ਦੋ, ਦਹੀਂ। ਕੱਤਕ ਪੁੰਨਿਆ ਦੇ ਦਿਨ ਦਹੀਂ ਖਾਣ ਤੋਂ ਬਚਣਾ ਚਾਹੀਦਾ ਹੈ। ਮੰਨਿਆ ਜਾਂਦਾ ਹੈ ਕਿ ਇਹ ਸਿਹਤ ਦੇ ਪੱਖੋਂ ਵੀ ਸਹੀ ਨਹੀਂ ਹੈ। ਇਸ ਦੀ ਜਗ੍ਹਾ ਤੁਸੀਂ ਦੁੱਧ ਪੀ ਸਕਦੇ ਹੋ। ਨੰਬਰ ਤਿੰਨ, ਬੈਂਗਨ। ਸ਼ਾਸਤਰਾਂ ਵਿੱਚ ਬੈਂਗਨ ਨੂੰ ਅਸ਼ੁਭ ਮੰਨਿਆ ਗਿਆ ਹੈ ਤੇ ਕੱਤਕ ਦੀ ਪੁੰਨਿਆ ਦੇ ਦਿਨ ਇਸ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਸ ਤੋਂ ਇਲਾਵਾ ਬ੍ਰਹਮਚਰਿਆ ਦਾ ਵੀ ਪਾਲਨ ਕਰਨਾ ਚਾਹੀਦਾ ਹੈ। ਬੈਂਗਨ ਕਾਮ ਪ੍ਰਵਿਰਤੀ ਨੂੰ ਵਧਾਉਂਦਾ ਹੈ, ਇਸ ਲਈ ਕੱਤਕ ਪੁੰਨਿਆ ਦੇ ਦਿਨ ਧਾਰਮਿਕ ਦ੍ਰਿਸ਼ਟੀ ਨਾਲ ਵੀ ਬੈਂਗਨ ਖਾਣਾ ਸਹੀ ਨਹੀਂ ਹੈ। ਜੇਕਰ ਤੁਸੀਂ ਗਲਤੀ ਨਾਲ ਇਸ ਦਿਨ ਬੈਂਗਨ ਦਾ ਸੇਵਨ ਕਰ ਲੈਂਦੇ ਹੋ ਤਾਂ ਤੁਹਾਨੂੰ ਅਸ਼ੁਭ ਨਤੀਜੇ ਦੇਖਣ ਨੂੰ ਮਿਲਦੇ ਹਨ ਤੇ ਤੁਹਾਨੂੰ ਆਰਥਿਕ ਤੰਗੀ ਵਰਗੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਚਾਰ, ਦੂਜੇ ਘਰ ਦਾ ਭੋਜਨ। ਕੱਤਕ ਪੁੰਨਿਆ ਦੇ ਦਿਨ ਕਿਸੇ ਦੂਜੇ ਦੇ ਘਰ ਦਾ ਭੋਜਨ ਨਹੀਂ ਕਰਨਾ ਚਾਹੀਦਾ। ਇੱਥੋਂ ਤੱਕ ਕਿ ਦੂਜੇ ਦਾ ਘਰ ਦਾ ਪਾਣੀ ਵੀ ਨਹੀਂ ਪੀਣਾ ਚਾਹੀਦਾ। ਇਸ ਤਰ੍ਹਾਂ ਕਰਨਾ ਅਸ਼ੁਭ ਮੰਨਿਆ ਜਾਂਦਾ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਘਰ ਵਿੱਚ ਨਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ ਤੇ ਅਸ਼ਾਂਤੀ ਦਾ ਮਾਹੌਲ ਬਣ ਜਾਂਦਾ ਹੈ ਤੇ ਅਸ਼ੁਭ ਨਤੀਜੇ ਦੇਖਣ ਨੂੰ ਮਿਲਦੇ ਹਨ। ਨੰਬਰ ਪੰਜ, ਬੇਹਾ ਖਾਣਾ। ਦੋਸਤੋ, ਗੀਤਾ ਵਿੱਚ ਬੇਹੇ ਖਾਣੇ ਨੂੰ ਤਾਮਸਿਕ ਤੇ ਰੋਗ ਵਰਧਕ ਦੱਸਿਆ ਗਿਆ ਹੈ ਤੇ ਇਸ ਨੂੰ ਅਪਵਿੱਤਰ ਦੀ ਸ਼੍ਰੇਣੀ ਵਿੱਚ ਰੱਖਿਆ ਗਿਆ ਹੈ। ਇਸ ਲਈ ਬੇਹੱਦ ਜਲਿਆ ਹੋਇਆ ਭੋਜਨ ਕੱਤਕ ਦੀ ਪੁੰਨਿਆ ਦੇ ਦਿਨ ਨਹੀਂ ਖਾਣਾ ਚਾਹੀਦਾ, ਨਹੀਂ ਤਾਂ ਮਾਂ ਲਕਸ਼ਮੀ ਤੇ ਭਗਵਾਨ ਹਰੀ ਵਿਸ਼ਨੂ ਨਾਰਾਜ਼ ਹੋ ਜਾਂਦੇ ਹਨ। ਨੰਬਰ ਛੇ, ਮੱਛੀ ਮਾਸ। ਮੱਛੀ ਖਾਣਾ ਧਾਰਮਿਕ ਦ੍ਰਿਸ਼ਟੀ ਨਾਲ ਸਹੀ ਨਹੀਂ ਮੰਨਿਆ ਜਾਂਦਾ। ਇਸ ਨੂੰ ਤਾਮਸਿਕ ਭੋਜਨ ਕਹਿੰਦੇ ਹਨ। ਕੱਤਕ ਪੁੰਨਿਆ ਤੇ ਮੱਛੀ ਖਾਣਾ ਚੰਗਾ ਨਹੀਂ ਕਿਹਾ ਜਾਂਦਾ। ਇਸ ਦੀ ਵਜ੍ਹਾ ਇਹ ਹੈ ਕਿ ਇਸ ਮਹੀਨੇ 'ਚ ਭਗਵਾਨ ਵਿਸ਼ਨੂੰ ਪਾਣੀ 'ਚ ਆਪਣੇ ਮੱਛੀ ਅਵਤਾਰ ਵਿੱਚ ਰਹਿੰਦੇ ਹਨ। ਇਸ ਲਈ ਤੁਹਾਨੂੰ ਕੱਤਕ ਪੁੰਨਿਆ ਦੇ ਮਾਸ ਮੱਛੀ ਦਾ ਸੇਵਨ ਨਹੀਂ ਕਰਨਾ ਚਾਹੀਦਾ। ਨੰਬਰ ਸੱਤ, ਦਾਲ ਦਾ ਸੇਵਨ ਨਾ ਕਰੋ। ਜੋਤਿਸ਼ ਸ਼ਾਸਤਰ ਅਨੁਸਾਰ ਕੱਤਕ ਪੁੰਨਿਆ ਦੇ ਦਿਨ ਦਾਲ ਖਾਣ ਦੀ ਮਨਾਹੀ ਹੈ। ਖਾਸ ਕਰਕੇ ਅਰਹਰ ਤੇ ਚਨੇ ਦੀ ਦਾਲ ਦਾ ਸੇਵਨ ਬਿਲਕੁਲ ਵੀ ਨਾ ਕਰੋ। ਇਸ ਨਾਲ ਪਾਚਨ ਤੰਤਰ ਵਿੱਚ ਗੜਬੜੀ ਤੇ ਪੇਟ ਦੀਆਂ ਕਈ ਮੁਸ਼ਕਲਾਂ ਪੈਦਾ ਹੋ ਸਕਦੀਆਂ ਹਨ। ਇਸ ਤੋਂ ਇਲਾਵਾ ਮਾਂ ਲਕਸ਼ਮੀ ਵੀ ਤੁਹਾਡੇ ਤੇ ਨਾਰਾਜ਼ ਹੋ ਸਕਦੀ ਹੈ ਤੇ ਤੁਹਾਨੂੰ ਜ਼ਿੰਦਗੀ ਵਿੱਚ ਅਸ਼ੁਭ ਨਤੀਜੇ ਦੇਖਣ ਨੂੰ ਮਿਲ ਸਕਦੇ ਹਨ।
ਤਾਂ ਦੋਸਤੋ, ਇਹ ਸਨ ਕੁਝ ਚੀਜ਼ਾਂ ਜਿਨ੍ਹਾਂ ਦਾ ਸੇਵਨ ਕੱਤਕ ਪੁੰਨਿਆ ਤੇ ਭੁੱਲ ਕੇ ਵੀ ਨਹੀਂ ਕਰਨਾ ਚਾਹੀਦਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਤੁਹਾਨੂੰ ਸਾਡੀ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।